ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਆਪਣੇ ਇਸ ਚੈਨਲ ਦੇ ਜ਼ਰੀਏ U G C NET master cadre ਦੀ ਜਿਹੜੀ ਉਹ ਤਿਆਰੀ ਕਰਵਾ ਰਹੀ ਹਾਂ। ਜੋ ਅੱਜ ਦੀ ਕਲਾਸ ਹੈ, ਉਹਦੇ ਵਿੱਚ ਅਸੀਂ ਜੋ ਸਿਲੇਬਸ ਹੈ U G C NET Punjabi ਦਾ, ਉਹਦੀ ਪਹਿਲੀ ਯੂਨਿਟ ਦਾ ਟੌਪਿਕ ਹੈ ਸਾਹਿਤ ਦੇ ਰੂਪ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਠੀਕ ਹੈ, ਪਹਿਲਾ ਇਹਦੇ ਵਿੱਚ ਸਾਹਿਤ ਦੇ ਰੂਪ ਦੇ ਵਿੱਚ ਆ ਜਾਂਦਾ ਸਾਡੇ ਕੋਲ ਸ਼ਬਦ, ਕਿ ਸ਼ਬਦ ਅਸੀਂ ਕਿਸ ਨੂੰ ਬੋਲਦੇ ਹਾਂ। ਠੀਕ ਹੈ, ਸ਼ਬਦ ਕੀ ਹੈ? ਹੁਣ ਸਾਡੇ ਕੋਲ ਜ਼ਿਆਦਾਤਰ ਜਿਹੜਾ ਸ਼ਬਦ ਹੈ ਉਹ ਅਧਿਆਤਮਿਕ ਖੇਤਰ ਦੇ ਵਿੱਚ ਵਰਤਿਆ ਜਾਂਦਾ ਹੈ। ਠੀਕ ਹੈ, ਜਿਸ ਤਰ੍ਹਾਂ ਅਸੀਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਹੈ ਨਾ, ਸ਼ਬਦ ਸ਼ਬਦ ਦੇ ਲਈ ਪਦੇ ਸ਼ਬਦ ਵੀ ਜਿਹੜਾ ਉਹ ਵਰਤਿਆ ਗਿਆ ਹੈ। ਠੀਕ ਹੈ, ਹੁਣ ਜਿਹੜਾ ਸ਼ਬਦ ਸਾਡੇ ਕੋਲ ਸਾਹਿਤ ਦਾ ਰੂਪ ਹੈ, ਇਹ ਜਿਹੜੀ ਲੋਕ ਗਾਇਨ ਸ਼ੈਲੀ ਹੈ ਉਹਦੇ ਉੱਪਰ ਆਧਾਰਿਤ ਹੁੰਦਾ ਹੈ। ਠੀਕ ਹੈ, ਇਹਦੇ ਵਿੱਚ ਕੀ ਹੈ? ਉਸਤਤ ਕਾਵਿ ਦੀ ਵੰਨਗੀ ਹੈ, ਭਾਵ ਕਿ ਪਰਮਾਤਮਾ ਦੀ ਇਹਦੇ ਵਿੱਚ ਉਸਤਤ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਹੁਣ ਜੇ ਅਸੀਂ ਸ਼ਬਦ ਦਾ ਹੋਰ ਜੇ ਅਸੀਂ ਇਹਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਪੜ੍ਹਨਾ ਹੋਵੇ ਤਾਂ ਇਹ ਕਿਹਾ ਜਾ ਸਕਦਾ ਕਿ ਸ਼ਬਦ ਦਾ ਰੂਪ ਇੱਕ ਤਰ੍ਹਾਂ ਨਾਲ ਛੋਟੀ ਕਵਿਤਾ ਹੈ। ਠੀਕ ਹੈ, ਜਿਸ ਵਿੱਚ ਕਿਸੇ ਇੱਕ ਖਿਆਲ ਦੀ ਕਲਾਤਮਕ ਜਿਹੜੀ ਪੇਸ਼ਕਾਰੀ ਹੈ ਉਹ ਕੀਤੀ ਜਾਂਦੀ ਹੈ। ਇਹ ਵੀ ਮੰਨਿਆ ਜਾਂਦਾ ਜਿਹੜਾ ਕਾਫੀ ਹੈ ਉਹ ਸ਼ਬਦ ਦਾ ਹੀ ਸੁਧਰਿਆ ਹੋਇਆ ਰੂਪ ਹੈ। ਠੀਕ ਹੈ, ਪਰ ਦੋਨਾਂ ਵਿੱਚ ਅੰਤਰ ਕੀ ਹੈ ਸ਼ਬਦ ਅਤੇ ਕਾਫੀ ਦੇ ਵਿੱਚ, ਕਿ ਕਾਫੀ ਵਿੱਚ ਜਿਹੜੀ ਟੇਕ ਦੀ ਤੁਕ ਹੈ ਉਹ ਬਾਰ-ਬਾਰ ਦੁਹਰਾਈ ਜਾਂਦੀ ਹੈ ਅਤੇ ਸ਼ਬਦ ਦੇ ਵਿੱਚ ਇਹ ਕੰਮ ਹੈ ਜਿਹੜਾ ਉਹ ਰਹਾਉ ਦੀ ਤੁਕ ਹੈ ਜਿਹੜੀ ਉਹ ਕਰਦੀ ਹੈ। ਠੀਕ ਹੈ, ਜੇ ਅਸੀਂ ਸ਼ਬਦ ਦੀ ਪਰਿਭਾਸ਼ਾ ਲੈਣੀ ਹੋਵੇ, ਜਿਸ ਤਰ੍ਹਾਂ ਡਾਕਟਰ ਵਣਜਾਰਾ ਸਿੰਘ ਬੇਦੀ ਕਹਿੰਦੇ ਨੇ ਕਿ ਮੰਤਰ ਦਾ ਉਚਾਰਨ ਇਸ ਮਨੌਤ ਉੱਤੇ ਆਧਾਰਿਤ ਹੈ, ਸ਼ਬਦ ਦੀ ਧੁਨੀ ਵਿੱਚ ਅਸ਼ਾਹ ਅਥਾਹ ਸ਼ਕਤੀ ਹੈ ਅਤੇ ਸ਼ਬਦਾਂ ਨਾਲ ਸੰਸਾਰ ਦੀ ਸੰਚਾਲਕ ਸ਼ਕਤੀ ਜੋ ਅਵਚੇਤਨ ਅਤੇ ਨਿਰਵਿਅਕਤ ਹੈ ਉੱਤੇ ਪ੍ਰਭਾਵ ਪਾ ਕੇ ਮਨ ਇੱਛਤ ਜਿਹੜੇ ਫਲ ਨੇ ਉਹ ਪ੍ਰਾਪਤ ਕੀਤੇ ਜਾ ਸਕਦੇ ਹਨ। ਠੀਕ ਹੈ, ਇਸ ਤੋਂ ਇਲਾਵਾ ਇਹ ਵੀ ਯਾਦ ਰੱਖਣਾ ਕਿ ਜਿਹੜਾ ਸ਼ਬਦ ਹੈ ਉਹਦੀ ਕੋਈ ਸ਼ਬਦ ਛੰਦ ਦੀ ਹੈ ਜਿਹੜੀ ਉਹ ਖਾਸ ਜਾਤੀ ਨਹੀਂ ਹੈਗੀ। ਠੀਕ ਹੈ, ਬਲਕਿ ਅਨੇਕਾਂ ਛੰਦਾਂ ਦਾ ਰੂਪ ਹੈ ਜਿਹੜਾ ਉਹ ਸ਼ਬਦਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ। ਠੀਕ ਹੈ, ਇਹ ਸੀ ਪਹਿਲਾ ਸਾਡੇ ਕੋਲ ਸਾਹਿਤ ਦਾ ਰੂਪ ਸ਼ਬਦ। ਸ਼ਬਦ ਤੋਂ ਬਾਅਦ ਸਾਡੇ ਕੋਲ ਅਗਲਾ ਰੂਪ ਆਉਂਦਾ ਹੈ, ਉਹ ਹੈ ਜੀ ਸ਼ਲੋਕ। ਠੀਕ ਹੈ, ਜਿਹਨੂੰ ਸ਼ਲੋਕ ਵੀ ਬੋਲਦੇ ਨੇ, ਸ਼ਲੋਕ। ਹੁਣ ਜਿਹੜਾ ਸ਼ਲੋਕ ਹੈ ਇਹਦੇ ਬਾਰੇ ਜਿਹੜਾ U G C NET ਦਾ ਪੇਪਰ ਹੋਇਆ ਸੀ, ਠੀਕ ਹੈ, ਦਸੰਬਰ ਦੇ ਵਿੱਚ ਦੋ ਹਜ਼ਾਰ ਚੌਵੀ ਦਾ ਜਿਹੜਾ ਪੇਪਰ ਸੀ ਉਹ ਅੱਗੇ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਜਿਹੜੀ ਸ਼ਲੋਕ ਦੀ ਉਹ ਡੈਫੀਨੇਸ਼ਨ ਪੁੱਛੀ ਗਈ ਸੀ। ਠੀਕ ਹੈ, ਤਾਂ ਸ਼ਲੋਕ ਕੀ ਹੈ? ਕਹਿੰਦੇ ਉਹ ਕਾਵਿ ਰੂਪ ਆ ਜਿਹਦੀਆਂ ਦੋ ਤੁਕਾਂ ਹੁੰਦੀਆਂ ਨੇ। ਠੀਕ ਹੈ, ਪਰ ਇਹਦੀਆਂ ਤੁਕਾਂ ਨੇ ਜਿਹੜੀਆਂ ਉਹ ਸੰਸ ਜਿਹੜੀ ਇਹਦੀ ਪਰਿਭਾਸ਼ਾ ਹੈ ਭਾਰਤੀ ਸਾਹਿਤ ਕੋਸ਼ ਦੇ ਵਿੱਚ, ਉਹਦੇ ਅਨੁਸਾਰ ਕੀ ਹੈ ਕਿ ਜਿਹੜੇ ਸ਼ਲੋਕ ਹੈ ਕਿ ਕਹਿੰਦੇ ਉਹ ਸੰਸਕ੍ਰਿਤ ਕਾਵਿ ਵਿੱਚ ਅੱਠ ਅੱਖਰਾ ਜਿਹੜਾ ਛੰਦ ਹੈ, ਜਿਸ ਦੀ ਪਰੰਪਰਾ ਕਹਿੰਦੇ ਵੈਦਿਕ ਕਾਲ ਨਾਲ ਜੁੜੀ ਹੈ, ਜੁੜ ਵੈਦਿਕ ਕਾਲ ਦੇ ਨਾਲ ਇਹ ਜੁੜ ਜਾਂਦੀ ਹੈ। ਇਸ ਸੰਦਰਭ ਵਿੱਚ ਵਿਚਾਰਿਆ ਜਿਹੜਾ ਸ਼ਲੋਕ ਹੈ ਉਹ ਅੱਠ ਅੱਠ ਪਲੱਸ ਸੋਲਾਂ ਅੱਖਰਾਂ ਵਾਲਾ ਦੋ ਤੁਕਾ ਛੰਦ ਹੈ, ਠੀਕ ਹੈ। ਇੰਜ ਭਾਵ ਇਹ ਕਿ ਇਹ ਛੋਟੀ ਬੋਲੀ, ਅਖਾਣ ਆਦਿ ਲੋਕ ਕਾਵਿ ਰੂਪਾਂ ਤੋਂ ਵਿਕਸਿਤ ਹੋਇਆ ਕਾਵਿ ਰੂਪ ਮੰਨਿਆ ਜਾ ਸਕਦਾ ਹੈ। ਜਿਹੜੀ ਮੈਂ ਪਰਿਭਾਸ਼ਾ ਤੁਹਾਨੂੰ ਬੋਲੀ ਹੈ, ਇਹ ਐਜ਼ it ਜਿਹੜੇ ਉਹ ਯੂ ਜੀ ਸੀ ਨੈਟ ਜਿਹੜਾ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪੇਪਰ ਹੋਇਆ ਸੀ ਜਨਵਰੀ ਦੇ ਵਿੱਚ, ਉਹਦੇ ਵਿੱਚ ਪੁੱਛੀ ਗਈ ਸੀ, ਠੀਕ ਹੈ। ਹੁਣ ਜਿਹੜਾ ਸ਼ਲੋਕ ਹੈ, ਇਹਦੇ ਨਾਲ ਕਿ ਜਿਹੜਾ ਦੋਹਰਾ, ਸੋਰਠ ਅਤੇ ਸ਼ਲੋਕ ਨੇ, ਇਹ ਤਿੰਨੇ ਆਪਸ ਦੇ ਵਿੱਚ ਮਿਲਦੇ ਕਾਵਿ ਰੂਪ ਨੇ। ਸ਼ਲੋਕ, ਅਖਾਣ ਅਤੇ ਦੋ ਤੁਕੀ ਜਿਹੜੀ ਬੋਲੀ ਹੈ, ਉਹਦੇ ਵਧੇਰੇ ਜਿਹੜਾ ਇਹ ਨੇੜੇ ਉਸਨੂੰ ਮੰਨਿਆ ਜਾਂਦਾ ਹੈ, ਠੀਕ ਹੈ। ਅਗਲਾ ਕਾਵਿ ਰੂਪ ਹੈ ਜੀ ਸਾਡੇ ਕੋਲ ਕਾਫੀ। ਇਹਦਾ ਹੁਣ ਤੁਸੀਂ ਇਸ ਸ਼ਲੋਕ ਦਾ ਕੀ ਯਾਦ ਰੱਖਣਾ ਕਿ ਇਹ ਕਾਵਿ ਰੂਪ ਹੈ, ਠੀਕ ਹੈ, ਜਿਸ ਦੀਆਂ ਕਹਿੰਦੇ ਦੋ ਤੁਕਾਂ ਹੁੰਦੀਆਂ ਨੇ ਅਤੇ ਜਿਹੜੀਆਂ ਇਹਦੀਆਂ ਤੁਕਾਂ ਨੇ ਉਹ ਵੱਧ ਤੋਂ ਵੱਧ ਦੋ ਤੋਂ ਸਤਾਰਾਂ ਤੱਕ ਵੀ ਹੋ ਸਕਦੀਆਂ ਨੇ, ਠੀਕ ਹੈ। ਇਹ ਵੀ ਤੁਸੀਂ ਯਾਦ ਰੱਖਣਾ। ਸ਼ਲੋਕ ਦੇ ਵਿੱਚ ਕੀ ਹੈ ਕਿ ਉਸਤਤ ਕੀਤੀ ਜਾਂਦੀ ਹੈ, ਕਿਸੇ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ, ਠੀਕ ਹੈ, ਜਾਂ ਕੀਰਤੀ ਦਾ ਹੀ ਗੀਤ ਮੰਨਿਆ ਜਾਂਦਾ ਹੈ। ਸੂਤਰਿਕ ਸ਼ੈਲੀ ਦੇ ਵਿੱਚ ਇਹ ਹੁੰਦਾ ਹੈ ਅਤੇ ਇਹਦੀ ਚਾਲ ਹੈ ਜਿਹੜੀ ਉਹ ਸ਼ਲੋਕ ਦੀ, ਉਹ ਕਿਹਦੇ ਵਰਗੀ ਹੁੰਦੀ ਹੈ? ਦੋਹਰੇ ਵਰਗੀ ਹੁੰਦੀ ਹੈ। ਕਲੀਅਰ? ਹੁਣ ਅੱਗੇ ਆ ਗਿਆ ਸਾਡੇ ਕੋਲ ਕਾਫੀ। ਜਿਹੜਾ ਕਾਫੀ ਸ਼ਬਦ ਹੈ, ਠੀਕ ਹੈ, ਇਹ ਕਿਸ ਦਾ ਹੈ? ਅਰਬੀ ਭਾਸ਼ਾ ਦਾ ਹੈ। ਇਹ ਵੀ ਜਿਹੜਾ ਪੇਪਰ ਦੇ ਵਿੱਚ ਪੁੱਛਿਆ ਜਾ ਚੁੱਕਿਆ ਕਿ ਕਾਫੀ ਜਿਹੜਾ ਉਹ ਕਿਸ ਭਾਸ਼ਾ ਦਾ ਸ਼ਬਦ ਹੈ। ਇਹ ਅਰਬੀ ਭਾਸ਼ਾ ਦਾ ਸ਼ਬਦ ਹੈ ਜੀ, ਠੀਕ ਹੈ, ਜਿਹਦਾ ਅਰਥ ਹੈ ਅੱਗੇ ਚੱਲਣ ਵਾਲਾ, ਠੀਕ ਹੈ, ਅੱਗੇ ਚੱਲਣ ਵਾਲਾ, ਅਗਵਾਈ ਕਰਨ ਵਾਲਾ, ਭਾਵ ਕਿ ਕਈ ਨੇ ਜਿਹੜੇ ਇਹਦੇ ਅਰਥ ਨੇ ਉਹ ਲਏ ਗਏ ਨੇ, ਠੀਕ ਹੈ। ਕਾਫੀ ਕੀ ਹੈ? ਗਾਉਣ ਦਾ ਇੱਕ ਢੰਗ ਹੈ। ਜਿਸ ਤਰ੍ਹਾਂ ਕਾਫੀ ਸਾਡੇ ਕੋਲ ਸੂਫੀ ਕਾਵਿ ਦੇ ਵਿੱਚ ਜਿਹੜੇ ਕਾਫੀ ਜ਼ਿਆਦਾ ਪ੍ਰਸਿੱਧ ਹੈ, ਠੀਕ ਹੈ। ਹੁਣ ਕੀ ਹੈ, ਜੋ ਭਾਈ ਕਾਹਨ ਸਿੰਘ ਨਾਭਾ ਨੇ, ਉਹਨਾਂ ਅਨੁਸਾਰ ਕੀ ਹੈ, ਕਹਿੰਦੇ ਅਰਬੀ ਵਿੱਚ ਕਾਫੀ ਦਾ ਅਰਥ ਕੀ ਹੈ? ਪਿੱਛੇ ਚੱਲਣ ਵਾਲਾ, ਅਨੁਗਾਮੀ, ਠੀਕ ਹੈ, ਜਾਂ ਛੰਦ ਦਾ ਉਹ ਪਦ ਹੈ ਜੋ ਸਥਾਈ ਹੋਵੇ, ਜੋ ਰਹਾਉ ਵਿੱਚ ਹੋਵੇ, ਸਥਾਈ ਹੋਵੇ, ਠੀਕ ਹੈ। ਹੁਣ ਕਾਫੀ ਹੈ ਕਹਿੰਦੇ ਕਿਸੇ ਛੰਦ ਦਾ ਨਾਮ ਨਹੀਂ ਹੈ, ਸਗੋਂ ਗੀਤ ਦੇ ਰਹਾਉ ਜਾਂ ਗੀਤ ਵਿੱਚ ਟੀਪ ਦਾ ਬੰਦ ਹੈ। ਅਤੇ ਕਾਫੀ ਜਿਹੜਾ ਕਾਵਿ ਰੂਪ ਹੈ ਉਹ ਸਾਡੇ ਸਾਹਮਣੇ ਕੌਣ ਲੈ ਕੇ ਆਇਆ ਸੀ? ਸ਼ਾਹ ਹੁਸੈਨ ਜੀ ਸਾਡੇ ਸਾਹਮਣੇ ਜਿਹੜਾ ਉਹ ਪਹਿਲੀ ਵਾਰ ਜਿਹੜੇ ਸੂਫੀ ਕਾਵਿ ਦੇ ਵਿੱਚ ਜਿਹੜਾ ਕਾਫੀ ਹੈ, ਠੀਕ ਹੈ, ਉਹ ਲੈ ਕੇ ਆਏ ਸੀ ਸਾਡੇ ਕੋਲ ਸ਼ਾਹ ਹੁਸੈਨ, ਠੀਕ ਹੈ। ਜਿਸ ਤਰ੍ਹਾਂ ਸ਼ਾਹ ਹਰਫੀ ਸਾਡੇ ਕੋਲ ਸੁਲਤਾਨ ਬਾਹੂ ਲੈ ਕੇ ਆਉਂਦੇ ਆ, ਤਾਂ ਸੂਫੀ ਕਾਵਿ ਦੇ ਵਿੱਚ ਕਾਫੀ ਜਿਹੜਾ ਹੈ ਸਾਹਿਤ ਰੂਪ ਹੈ ਉਹ ਸਾਡੇ ਕੋਲ ਸ਼ਾਹ ਹੁਸੈਨ ਜਿਹੜੇ ਉਹ ਲੈ ਕੇ ਆਉਂਦੇ ਨੇ, ਠੀਕ ਹੈ। ਜੇ ਹੁਣ ਅਸੀਂ ਇਹਦੀ ਅੱਗੇ ਪਰਿਭਾਸ਼ਾ ਦੇਖਣੀ ਹੋਵੇ ਤਾਂ ਇਹਦੀ ਪਰਿਭਾਸ਼ਾ ਦੇ ਵਿੱਚ ਭਾਈ ਕਾਹਨ ਸਿੰਘ ਦੀ ਨਾਭਾ ਜੀ ਦੀ ਜਿਹੜੀ ਪਰਿਭਾਸ਼ਾ ਉਹ ਕਾਫੀ ਫੇਮਸ ਹੈ, ਜਿਹੜੀ ਪੁੱਛੀ ਜਾ ਸਕਦੀ ਹੈ। ਉਹਨਾਂ ਨੇ ਗੁਰੂ ਸ਼ਬਦ ਰਤਨਾਕਰ ਗ੍ਰੰਥ ਦੇ ਵਿੱਚ ਜਿਹੜੀ ਉਹ ਦਿੱਤੀ ਹੋਈ ਹੈ।
ਕੀ ਪਰਿਭਾਸ਼ਾ ਦਿੱਤੀ ਉਹਨਾਂ ਨੇ ਕਿ ਕਾਫੀ ਕਰਨ ਵਾਲਾ, ਕਾਫੀ ਹੁੰਦਾ ਕਫਾਇਤ ਜਾਂ ਸਰਫਾ ਕਰਨ ਵਾਲਾ ਸੰਜਮੀ ਇੱਕ ਰਾਗਨੀ ਹੈ। ਜਿਹੜਾ ਕਾਫੀ ਹੈ ਉਸ ਨੂੰ ਇੱਕ ਰਾਗਨੀ ਮੰਨਿਆ ਹੈ, ਠੀਕ ਹੈ। ਜੋ ਕਾਫੀ ਨਾਦ ਦੀ ਸੰਪੂਰਨ ਰਾਗਨੀ ਹੈ। ਇਸ ਨੂੰ ਗੰਧਾਰ ਸ਼ੁੱਧ ਅਤੇ ਕੋਮਲ ਦੋਵੇਂ ਲੱਗਦੇ ਹਨ। ਨਿਸ਼ਾਦ ਕੋਮਲ ਅਤੇ ਬਾਕੀ ਸਾਰੇ ਜਿਹੜੇ ਸ਼ੁੱਧ ਜਿਹੜੇ ਸੁਰ ਹੈ ਉਹ ਇਹਦੇ ਵਿੱਚ ਹੁੰਦੇ ਨੇ, ਠੀਕ ਹੈ। ਅਤੇ ਜ਼ਿਆਦਾਤਰ ਜਿਹੜਾ ਕਾਫੀ ਕਾਵਿ ਰੂਪ ਉਹ ਕਿਹਨਾਂ ਨੇ ਵਰਤਿਆ ਹੈ? ਸੂਫੀ ਕਵੀਆਂ ਨੇ। ਸੂਫੀ ਕਵੀ ਨੇ ਕਾਫੀ ਦੇ ਰਾਹੀਂ ਪਰਮਾਤਮਾ ਪ੍ਰਤੀ ਜਿਹੜੀ ਆਪਣੀ ਉਹ ਇੱਕ ਆਸਥਾ ਹੈ ਉਹਨੂੰ ਉਹਨਾਂ ਨੇ ਪੇਸ਼ ਕੀਤਾ ਹੈ, ਠੀਕ ਹੈ। ਅਗਲਾ ਸਾਡੇ ਕੋਲ ਹੈ ਕਾਵਿ ਰੂਪ ਬਾਰਾਂਮਾਹਾਂ। ਬਾਰਾਂਮਾਹਾਂ ਦਾ ਅਰਥ ਕੀ ਹੈ? ਬਾਰਾਂ ਮਹੀਨਿਆਂ 'ਤੇ ਆਧਾਰਿਤ, ਠੀਕ ਹੈ, ਕਿ ਜਿਹੜੇ ਬਾਰਾਂ ਮਹੀਨੇ ਨੇ, ਹਰ ਇੱਕ ਮਹੀਨੇ ਬਾਰੇ ਜਿਹੜਾ ਉਹ ਕਿਹੋ ਜਿਹਾ ਮੌਸਮ ਹੈ, ਉਹ ਸਾਰੀਆਂ ਚੀਜ਼ਾਂ ਨੇ ਇਹਦੇ ਬਿਆਨ ਵਿੱਚ ਬਿਆਨ ਕੀਤੀਆਂ ਜਾਂਦੀਆਂ ਨੇ। ਅਤੇ ਬਾਰਾਂ ਮਾਹ ਸਾਡੇ ਕੋਲ ਗੁਰਮਤਿ ਕਾਵਿ ਦੇ ਵਿੱਚ ਵੀ ਮਿਲਦੇ ਆ, ਠੀਕ ਹੈ। ਦੋ ਗੁਰੂਆਂ ਦੇ ਸਾਡੇ ਕੋਲ ਬਾਰਾਂ ਮਾਹ ਮਿਲਦੇ ਆ। ਪਹਿਲਾ ਮਿਲਦਾ ਹੈ ਗੁਰੂ ਨਾਨਕ ਦੇਵ ਜੀ ਦਾ, ਜਿਹੜਾ ਉਹਨਾਂ ਨੇ ਲਿਖਿਆ ਹੈ ਰਾਗ ਤੁਖਾਰੀ ਦੇ ਵਿੱਚ। ਦੂਸਰਾ ਮਿਲਦਾ ਹੈ ਸਾਡੇ ਕੋਲ ਗੁਰੂ ਅਰਜਨ ਦੇਵ ਜੀ ਦਾ, ਜਿਹੜਾ ਉਹਨਾਂ ਦਾ ਹੈ ਉਹ ਹੈ ਜੀ ਰਾਗ ਮਾਝ ਦੇ ਵਿੱਚ। ਜੇਕਰ ਅਸੀਂ ਬਾਰਾਂ ਮਾਹ ਦੀ ਪਰਿਭਾਸ਼ਾ ਲੈਣੀ ਹੋਵੇ ਤਾਂ ਮਹਾਨ ਕੋਸ਼ ਜੋ ਭਾਈ ਕਾਨ੍ਹ ਸਿੰਘ ਨਾਭਾ ਹੈ ਦਾ ਹੈ, ਉਹਦੇ ਅਨੁਸਾਰ ਬਾਰਾਂ ਮਾਹ ਕੀ ਹੈ? ਉਹ ਕਾਵਿ ਹੈ ਜਿਸ ਵਿੱਚ ਬਾਰਾਂ ਮਹੀਨਿਆਂ ਦਾ ਵਰਣਨ ਹੋਵੇ। ਮਾਝ ਰਾਗ ਵਿੱਚ ਗੁਰੂ ਅਰਜਨ ਦੇਵ ਜੀ ਦੀ ਰਚਨਾ, ਤੁਖਾਰੀ ਵਿੱਚ ਜਗਤ ਗੁਰੂ ਨਾਨਕ ਸਵਾਮੀ ਦਾ ਮਨੋਹਰ ਕਾਵਿਆ ਅਤੇ ਦਸਮ ਗ੍ਰੰਥ ਦੇ ਕ੍ਰਿਸ਼ਨ ਅਵਤਾਰ ਵਿੱਚ ਬਾਰਾਂ ਮਾਹ ਦੇਖੇ ਜਾ ਸਕਦੇ ਹਨ, ਠੀਕ ਹੈ। ਜਿਹੜਾ ਪੰਜਾਬੀ ਸਾਹਿਤ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਬਾਰਾਂਮਾਹਾਂ ਉਹ ਸਭ ਤੋਂ ਪੁਰਾਣਾ ਬਾਰਾਂਮਾਹਾਂ ਮੰਨਿਆ ਜਾਂਦਾ ਹੈ, ਠੀਕ ਹੈ। ਅਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਇਹ ਬਾਰਾਂਮਾਹਾਂ ਹੈ ਗੁਰੂ ਨਾਨਕ ਦੇਵ ਜੀ ਨੇ ਅੰਤਲੇ ਵਰ੍ਹਿਆਂ ਦੇ ਵਿੱਚ ਆਪਣੇ ਜੀਵਨ ਦੇ ਕਰਤਾਰਪੁਰ ਦੇ ਵਿੱਚ ਉਚਾਰਿਆ ਸੀ। ਅਤੇ ਬਾਰਾਂਮਾਹਾਂ ਕੀ ਹੈ ਸਾਡੇ ਕੋਲ? ਇੱਕ ਇਹ ਲੋਕ ਕਾਵਿ ਰੂਪ ਹੈ, ਠੀਕ ਹੈ। ਇਸ ਤੋਂ ਪਹਿਲਾਂ ਸਾਡੇ ਕੋਲ ਰੁੱਤਾਂ 'ਤੇ ਆਧਾਰਿਤ ਤੇ ਖੱਟ ਰਿਤੂ ਵਰਣਨ ਮਿਲਦਾ ਹੈ, ਜਿਹਦੇ ਵਿੱਚ ਛੇ ਰੁੱਤਾਂ ਦੇ ਬਾਰੇ ਜਿਹੜਾ ਵਰਣਨ ਕੀਤਾ ਗਿਆ ਵਰਣਨ ਕੀਤਾ ਗਿਆ ਮਿਲਦਾ ਹੈ। ਅਤੇ ਬਾਅਦ ਦੇ ਵਿੱਚ ਕੀ ਸੀ? ਪਹਿਲਾਂ ਛੇ ਰੁੱਤਾਂ 'ਤੇ ਆਧਾਰਿਤ ਸੀ, ਫਿਰ ਹਰੇਕ ਮਹੀਨੇ ਦੇ ਆਧਾਰ 'ਤੇ ਜਿਹੜਾ ਉਹ ਮਹੀਨੇ ਦੇ ਬਾਰੇ ਜਿਹੜਾ ਉਹ ਬਿਆਨ ਕੀਤਾ ਜਾਣ ਲੱਗਿਆ। ਤਾਂ ਇਸ ਤਰ੍ਹਾਂ ਸਾਡੇ ਕੋਲ ਜਿਹੜਾ ਬਾਰਾਂ ਮਾਹ ਕਾਵਿ ਰੂਪ ਹੈ, ਸਾਹਿਤ ਰੂਪ ਹੈ, ਉਹ ਸਾਡੇ ਸਾਹਮਣੇ ਆਉਂਦਾ ਹੈ, ਠੀਕ ਹੈ। ਅਗਲਾ ਹੈ ਸਾਡੇ ਕੋਲ ਸੀਹਰਫੀ।
ਜਿਹੜਾ ਸੀ ਹਰਫੀ ਹੈ, ਸੀ ਹਰਫੀ ਦਾ ਅਰਥ ਹੈ ਤੀਹ ਹਰਫ ਜਾਂ ਤੀਹ ਅੱਖਰਾਂ 'ਤੇ ਆਧਾਰਿਤ। ਜੋ ਅਰਬੀ ਵਰਣਮਾਲਾ ਹੈ, ਉਹਦੇ ਵਿੱਚ ਕੀ ਹੈ, ਸਾਡੇ ਕੋਲੇ ਤੀਹ ਅੱਖਰ ਮਿਲਦੇ ਨੇ, ਠੀਕ ਹੈ। ਤੀਹ ਅੱਖਰਾਂ ਦੇ ਆਧਾਰਿਤ ਸਾਡੇ ਕੋਲੇ ਜੋ ਕਾਵਿ ਰੂਪ ਮਿਲਦਾ ਹੈ, ਜੋ ਸਾਹਿਤ ਰੂਪ ਮਿਲਦਾ ਹੈ, ਉਹ ਹੈ ਜੀ ਸੀ ਹਰਫੀ, ਠੀਕ ਹੈ। ਭਾਵ ਕਿ ਇਹਨਾਂ ਤੀਹ ਹਰਫਾਂ ਨੂੰ, ਤੀਹ ਅੱਖਰਾਂ ਨੂੰ ਜਿਹੜਾ ਆਧਾਰ ਬਣਾ ਕੇ ਜਦੋਂ ਕੋਈ ਰਚਨਾ ਕੀਤੀ ਜਾਂਦੀ ਹੈ ਤਾਂ ਉਹਨੂੰ ਬੋਲਦੇ ਆ ਜੀ ਸੀ ਹਰਫੀ, ਠੀਕ ਹੈ। ਅਤੇ ਇਹ ਰਚਨਾ ਸਾਡੇ ਸੀ ਹਰਫੀ ਜਿਹੜਾ ਕਾਵਿ ਰੂਪ ਹੈ, ਕੌਣ ਲੈ ਕੇ ਆਇਆ ਸੀ? ਸੁਲਤਾਨ ਬਾਹੂ, ਠੀਕ ਹੈ। ਹੁਣ ਜੇ ਇਹਦੀ ਪਰਿਭਾਸ਼ਾ ਦੇਖਣੀ ਹੋਵੇ ਤਾਂ ਉਹ ਕੀ ਆਏਗੀ ਕਿ ਸੀ ਹਰਫੀ ਅਰਬੀ ਭਾਸ਼ਾ ਦੀ ਤੀਹ ਅੱਖਰਾਂ ਦੀ ਵਰਣਮਾਲਾ 'ਤੇ ਆਧਾਰਿਤ ਅੱਖਰਾਂ ਨੂੰ ਆਧਾਰ ਬਣਾ ਕੇ ਲਿਖੀ ਵਿਆਖਿਆਤਮਕ ਕਵਿਤਾ ਹੈ। ਡਾਕਟਰ ਰਤਨ ਸਿੰਘ ਜੱਗੀ ਕੀ ਕਹਿੰਦੇ ਆ ਕਿ ਸੀ ਭਾਵ ਤੀਹ, ਹਰਫੀ ਅੱਖਾਂ ਵਾਲੀ, ਅਰਬੀ ਵਰਣਮਾਲਾ ਦੇ ਤੀਹ ਅੱਖਰ ਹੁੰਦੇ ਹਨ। ਇਸ ਤਰ੍ਹਾਂ ਅਰਬੀ ਫਾਰਸੀ ਵਰਣਮਾਲਾ ਦੇ ਅੱਖਰਾਂ ਵਿਆਖਿਆ ਰੂਪੀ ਲਿਖੀ ਕਵਿਤਾ ਸੀ ਹਰਫੀ ਹੈ। ਇਸ ਵਿੱਚ ਕਵਿਤਾ ਫਾਰਸੀ ਵਰਣਮਾਲਾ ਦੇ ਅੱਖਰਾਂ ਨੂੰ ਸ਼ੁਰੂ ਵਿੱਚ ਲਿਆ ਕੇ ਲਿਖੀ ਜਾਂਦੀ ਹੈ। ਇਸ ਤਰ੍ਹਾਂ ਇਹ ਪੱਟੀ ਜਾਂ ਪੈਂਤੀ ਅਥਵਾ ਬਾਵਨ ਅੱਖਰੀ ਨਾਲ ਐਨ ਮੇਲ ਖਾਂਦੀ ਹੈ। ਜਿਸ ਤਰ੍ਹਾਂ ਸਾਡੇ ਕੋਲ ਬਾਵਨ ਅੱਖਰੀ ਮਿਲਦੀ ਹੈ, ਠੀਕ ਹੈ, ਜਾਂ ਪੱਟੀ ਮਿਲਦੀ ਹੈ, ਉਸੇ ਤਰ੍ਹਾਂ ਜਿਹੜੀ ਅਰਬੀ ਵਰਣਮਾਲਾ 'ਤੇ ਆਧਾਰਿਤ ਸਾਡੇ ਕੋਲ ਜਿਹੜਾ ਸੀ ਹਰਫੀ ਕਾਵਿ ਰੂਪ ਹੈ, ਉਹ ਸਾਨੂੰ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਪੰਜਾਬੀ ਨਾਲ ਪੰਜਾਬੀ ਦੇ ਵਿੱਚ ਜਿਹੜਾ ਇਹ ਸੀ ਹਰਫੀ ਕਾਵਿ ਰੂਪ ਹੈ, ਉਹ ਕਿਸ ਦੇ ਜ਼ਰੀਏ ਆਇਆ ਸੀ? ਫਾਰਸੀ ਕਾਵਿ ਰੂਪ ਦੇ ਜ਼ਰੀਏ, ਠੀਕ ਹੈ। ਪੰਜਾਬੀ ਦੇ ਵਿੱਚ ਇਹ ਐਡ ਹੁੰਦਾ ਹੈ, ਠੀਕ ਹੈ। ਅਰਬੀ ਫਾਰਸੀ ਵਰਣਮਾਲਾ ਦੇ ਅੱਖਰਾਂ 'ਤੇ ਵਿਆਖਿਆ ਰੂਪੀ ਲਿਖੀ ਕਵਿਤਾ ਸਾਡੇ ਕੋਲੇ ਸੀ ਹਰਫੀ ਹੈ ਅਤੇ ਮੇਲ ਕਿਸ ਨਾਲ ਖਾਂਦੀ ਹੈ? ਪੱਟੀ ਜਾਂ ਪੈਂਤੀ ਅੱਖਰੀ ਦੇ ਨਾਲ, ਇਹ ਵੀ ਯਾਦ ਰੱਖਣਾ, ਠੀਕ ਹੈ। ਅਗਲਾ ਸਾਡੇ ਕੋਲ ਕਾਵਿ ਰੂਪ ਮਿਲਦਾ ਹੈ, ਉਹ ਹੈ ਜੀ ਕਿੱਸਾ, ਠੀਕ ਹੈ। ਜਿਹੜਾ ਕਿੱਸਾ ਕਾਵਿ ਰੂਪ ਹੈ, ਇਹ ਵੀ ਸਾਡੇ ਕੋਲ ਕਿੱਥੋਂ ਆਇਆ ਹੈ? ਅਰਬੀ ਫਾਰਸੀ ਤੋਂ, ਜਿਹੜਾ ਪੰਜਾਬੀ ਦੇ ਵਿੱਚ ਸ਼ਾਮਲ ਹੋਇਆ ਹੈ, ਠੀਕ ਹੈ। ਜਿਹੜਾ ਕਿੱਸਾ ਸ਼ਬਦ ਹੈ, ਉਹ ਸਾਡੇ ਕੋਲ ਅਰਬੀ ਭਾਸ਼ਾ ਦਾ ਸ਼ਬਦ ਹੈ ਕਸ, ਕਸ ਧਾਤੂ ਤੋਂ ਜਿਹੜਾ ਇਹ ਬਣਿਆ ਹੈ, ਜਿਸ ਦਾ ਅਰਥ ਹੈ ਪਿੱਛਾ ਕਰਨਾ, ਠੀਕ ਹੈ। ਅਤੇ ਕਿੱਸਾ ਕਾਵਿ ਰੂਪ ਪੰਜਾਬੀ ਦੇ ਵਿੱਚ ਆਇਆ ਹੈ ਫਾਰਸੀ ਕਾਵਿ ਰੂਪ ਦੇ ਜ਼ਰੀਏ, ਫਾਰਸੀ ਕਾਵਿ ਰੂਪ ਦੇ ਜ਼ਰੀਏ ਆਇਆ ਸਾਡੇ ਕੋਲ, ਠੀਕ ਹੈ। ਅਤੇ ਅਰਬੀ ਭਾਸ਼ਾ ਦਾ ਇਹ ਸ਼ਬਦ ਹੈ, ਠੀਕ ਹੈ, ਜਿਹੜਾ ਕਸ ਧਾਤੂ ਤੋਂ ਬਣਿਆ, ਜਿਸ ਦਾ ਅਰਥ ਹੈ ਪਿੱਛਾ ਕਰਨਾ। ਹੁਣ ਜਦੋਂ ਅਸੀਂ ਮੱਧਕਾਲੀ ਸਾਹਿਤ ਦੀ ਗੱਲ ਕਰਦੇ ਹਾਂ ਤਾਂ ਮੱਧਕਾਲੀ ਸਾਹਿਤ ਦੇ ਵਿੱਚ ਫਾਰਸੀ ਦੇ ਵਿੱਚ ਦੋ ਕਾਵਿ ਰੂਪ ਪ੍ਰਚਲਿਤ ਸੀ, ਠੀਕ ਹੈ। ਇੱਕ ਸੀ ਸਾਡੇ ਕੋਲ ਕਸੀਦਾ, ਤੇ ਦੂਜਾ ਸੀ ਸਾਡੇ ਕੋਲ ਮਸਨਵੀ, ਠੀਕ ਹੈ। ਹੁਣ ਜਿਹੜਾ ਕਸੀਦਾ ਸੀ, ਉਹਦੇ ਵਿੱਚ ਤਾਂ ਕੀ ਸੀ ਕਿ ਕਿਸੇ ਬਾਦਸ਼ਾਹ ਦੀ, ਰਾਜੇ ਮਹਾਰਾਜੇ ਦੀ ਜਿਹੜੀ ਉਸਤਤ ਕੀਤੀ ਜਾਂਦੀ ਸੀ, ਤੇ ਮਸਨਵੀ ਕਾਵਿ ਰੂਪ ਸੀ ਜਿਹੜਾ, ਇਹਦੇ ਵਿੱਚ ਬਹਾਦਰ ਸੂਰਮੇ ਦੀਆਂ ਜਿਹੜੀਆਂ ਉਹ ਘਟਨਾਵਾਂ ਸੀ, ਉਹਨੂੰ ਪੇਸ਼ ਕੀਤਾ ਜਾਂਦਾ ਸੀ। ਤੇ ਜਿਹੜਾ ਪੰਜਾਬੀ ਦਾ ਸੰਬੰਧ ਹੈ, ਉਹ ਮਸਨਵੀ ਕਾਵਿ ਰੂਪ ਦੇ ਨਾਲ ਹੈ, ਠੀਕ ਹੈ। ਕਿੱਸੇ ਦਾ ਸੰਬੰਧ ਤੇ ਪੰਜਾਬੀ ਕਿੱਸੇ ਦਾ ਸੰਬੰਧ, ਠੀਕ ਹੈ। ਅਗਲਾ ਕਾਵਿ ਜੇ ਅਸੀਂ ਇਹਦਾ ਹੋਰ ਲੈਣਾ ਹੋਵੇ ਕਿ ਕਿੱਸਾ ਹੈ ਜਿਹੜਾ ਇੱਕ ਉਹ ਸਾਹਿਤਕ ਰੂਪ ਹੈ, ਠੀਕ ਹੈ। ਇਸ ਸਾਹਿਤਕ ਰੂਪ ਰਾਹੀਂ ਪ੍ਰਮਾਣਿਕ ਇਤਿਹਾਸਕ ਘਟਨਾਵਾਂ ਜਾਂ ਜਿਹੜੀਆਂ ਕਲਪਿਤ ਘਟਨਾਵਾਂ ਨੇ, ਉਹ ਬਿਆਨ ਕੀਤੀਆਂ ਜਾਂਦੀਆਂ ਨੇ, ਠੀਕ ਹੈ। ਹੁਣ ਜਿਹੜਾ ਕਿੱਸਾ ਕਾਵਿ ਹੈ, ਇਹ ਮੱਧ ਯੁੱਗ ਦਾ ਇੱਕ ਪ੍ਰਧਾਨ ਸਾਹਿਤ ਰੂਪ ਹੈ। ਇਹ ਮੇਨ ਸੀਗਾ ਸਾਡੇ ਕੋਲ ਕਿੱਸਾ ਕਾਵਿ ਰੂਪ ਮੱਧ ਮੱਧਕਾਲੀ ਸਾਹਿਤ ਦੇ ਵਿੱਚ, ਠੀਕ ਹੈ। ਅਗਲਾ ਹੈ ਸਾਡੇ ਕੋਲ ਵਾਰ। ਵਾਰ ਕੀ ਹੈ? ਪੰਜਾਬੀ ਦਾ ਮੌਲਿਕ ਕਾਵਿ ਰੂਪ ਹੈ। ਇਹ ਵੀ ਯਾਦ ਰੱਖਣਾ ਕਿ ਸਾਡੇ ਕੋਲ ਕਈ ਕਾਵਿ ਰੂਪ ਨੇ ਜਿਹੜਾ ਅਰਬੀ ਫਾਰਸੀ ਜਿਹੜੇ ਸਾਹਿਤ ਤੋਂ ਆਏ ਹੋਏ ਨੇ, ਪਰ ਜਿਹੜਾ ਵਾਰ ਹੈ ਉਹ ਸਾਡੇ ਕੋਲ ਪੰਜਾਬੀ ਦਾ ਜਿਹੜਾ ਮੌਲਿਕ ਕਾਵਿ ਰੂਪ ਹੈ, ਜਿਹੜਾ ਬ੍ਰਿਤ ਧਾਤੂ ਤੋਂ ਜਿਹੜਾ ਉਹ ਬਣਿਆ ਹੋਇਆ ਹੈ। ਹੁਣ ਜੇ ਅਸੀਂ ਵਾਰ ਦੀ ਅਸੀਂ ਗੱਲ ਕਰਨੀ ਹੋਵੇ ਤਾਂ ਵਾਰ ਕੀ ਹੈ? ਉਹ ਕਾਵਿ ਰੂਪ ਹੈ ਜਿਸ ਵਿੱਚ ਕਿਸੇ ਬਹਾਦਰ ਯੋਧੇ ਦਾ ਜਸ ਦਾ ਜਾਂ ਯੋਧੇ ਦਾ ਜਿਹੜਾ ਜਸ ਹੈ ਉਹ ਗਾਇਨ ਕੀਤਾ ਜਾਂਦਾ ਹੈ। ਵਾਰ ਕਾਵਿ ਦੇ ਵਿੱਚ ਕੀ ਹੈ? ਯੁੱਧ ਵਰਣਨ, ਲੜਾਈ, ਜਿਹੜਾ ਵੀਰ ਰਸ ਪ੍ਰਧਾਨ ਮਾਤਰਾ ਦੇ ਵਿੱਚ ਹੁੰਦਾ ਹੈ, ਠੀਕ ਹੈ। ਵਾਰ ਹੈ ਜਿਹੜੀ ਉਹ ਹਮੇਸ਼ਾ ਪੌੜੀਆਂ ਦੇ ਵਿੱਚ ਰਚੀ ਜਾਂਦੀ ਹੈ। ਇਹ ਚੀਜ਼ ਯਾਦ ਰੱਖਣਾ ਕਿ ਇਹਦੇ ਲਈ ਛੰਦ ਨੇ ਜਿਹੜੇ ਉਹ ਮੇਨ ਦੋ ਨੇ, ਨਿਸ਼ਾਨੀ ਛੰਦ ਅਤੇ ਸਿਰਖੰਡੀ, ਠੀਕ ਹੈ। ਅਤੇ ਨਾਲ ਹੀ ਕੀ ਹੈ, ਜਿਹੜੀ ਇਹਦੇ ਵਿੱਚ ਸ਼ਬਦਾਵਲੀ ਆ ਉਹ ਬਹੁਤ ਹੀ ਜ਼ਿਆਦਾ ਜਿਹੜੀ ਉਹ ਕੜਾਕੇਦਾਰ ਆ ਜਿਹੜੀ ਉਹ ਵਰਤੀ ਜਾਂਦੀ ਹੈ, ਕਿਉਂਕਿ ਵਾਰ ਹੈ ਜਿਹੜੀ ਉਹ ਬੰਦੇ ਦੇ ਮਨ ਦੇ ਵਿੱਚ ਇੱਕ ਉਤਸ਼ਾਹ ਪੈਦਾ ਕਰਦੀ ਹੈ, ਠੀਕ ਹੈ, ਕਲੀਅਰ। ਅਗਲਾ ਹੈ ਜੋ ਸਾਡਾ ਉਹ ਹੈ ਜੰਗਨਾਮਾ। ਜਨਾ ਜੰਗਨਾਮਾ ਦੋ ਸ਼ਬਦ ਤੋਂ ਬਣਿਆ ਹੈ, ਜੰਗ ਪਲੱਸ ਨਾਮਾ, ਠੀਕ ਹੈ। ਜੰਗ ਦਾ ਹਾਲ ਜਿਹੜਾ ਉਹ ਵਰਣਨ ਕਰਨਾ, ਕਲੀਅਰ। ਹੁਣ ਜੇ ਅਸੀਂ ਇਹਦੀ ਪਰਿਭਾਸ਼ਾ ਲੈਣੀ ਹੋਵੇ ਕਿ ਜਿਸ ਦਾ ਅਰਥ ਹੈ ਜੰਗ ਸੰਬੰਧੀ ਜਿਹੜਾ ਵੇਰਵੇ ਪੇਸ਼ ਕਰਨਾ ਕਵਿਤਾ ਦੇ ਵਿੱਚ, ਠੀਕ ਹੈ। ਜਿਸ ਤਰ੍ਹਾਂ ਵਾਰ ਕਾਵਿ ਦੇ ਵਿੱਚ ਯੁੱਧ ਦਾ ਵਰਣਨ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਜੰਗਨਾਮਾ ਦੇ ਵਿੱਚ ਵੀ ਜਿਹੜਾ ਜੰਗ ਦਾ ਉਹ ਵਰਣਨ ਕੀਤਾ ਜਾਂਦਾ ਹੈ, ਪਰ ਜੰਗਨਾਮਾ ਦੇ ਲਈ ਜਿਹੜਾ ਉਹ ਨਿਸ਼ਾਨੀ ਛੰਦ ਹੈ ਜਿਹੜਾ ਉਹ ਲਾਜ਼ਮੀ ਨਹੀਂ ਹੁੰਦਾ, ਠੀਕ ਹੈ। ਹੁਣ ਜੰਗਨਾਮੇ ਦੇ ਵਿੱਚ ਮੇਨ ਗੱਲ ਕੀ ਹੈ ਕਿ ਇਹਦੇ ਵਿੱਚ ਜਿਹੜੀ ਇਤਿਹਾਸ ਦੀ ਪੇਸ਼ਕਾਰੀ ਕੀਤੀ ਜਾਂਦੀ ਹੈ। ਜਿਹੜੀ ਵਾਰ ਹੈ ਉਹਦੇ ਵਿੱਚ ਸਾਡੇ ਕੋਲ ਦੋ ਚੀਜ਼ਾਂ ਆਉਣਗੀਆਂ, ਇਤਿਹਾਸ ਅਤੇ ਮਿਥਿਹਾਸ। ਪਰ ਜਿਹੜੀ ਸਾਡੇ ਕੋਲ ਅਸੀਂ ਜੰਗਨਾਮੇ ਦੀ ਗੱਲ ਕਰਦੇ ਹਾਂ, ਉਹ ਸਾਡੇ ਕੋਲ ਹਮੇਸ਼ਾ ਜਿਹੜਾ ਇਤਿਹਾਸਕ ਹੋਵੇਗਾ, ਠੀਕ ਹੈ। ਜੰਗਨਾਮੇ ਦੇ ਵਿੱਚ ਜਿਹੜਾ ਸ਼ਾਂਤ ਅਤੇ ਕਰੁਣਾ ਰਸ ਹੈ ਜਿਹੜਾ ਉਹ ਪੇਸ਼ ਕੀਤਾ ਜਾਂਦਾ ਹੈ।
ਠੀਕ ਹੈ। ਤੇ ਸਾਡੇ ਕੋਲ ਪੰਜਾਬੀ ਦੇ ਵਿੱਚ ਸਭ ਤੋਂ ਮੇਨ ਜਿਹੜਾ ਫੇਮਸ ਜਿਹੜਾ ਜੰਗਨਾਮਾ ਉਹ ਕਿਸ ਦਾ ਮਿਲਦਾ ਹੈ? ਸ਼ਾਹ ਮੁਹੰਮਦ ਦਾ। ਉਹ ਕਿਹੜਾ ਹੈ ਜੀ? ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ, ਜੰਗਨਾਮਾ ਸਿੰਘਾਂ ਤੇ ਫਿਰੰਗੀਆਂ। ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਇੰਨੇ ਕੁ ਜਿਹੜੇ ਅਸੀਂ ਸਾਹਿਤ ਰੂਪ ਪੜ੍ਹੇ ਆ, ਤਾਂ ਅਗਲੀ ਵੀਡੀਓ ਦੇ ਵਿੱਚ ਅਸੀਂ ਜਿਹੜੇ ਸਾਡੇ ਕੋਲ ਬਾਕੀ ਬਚੇ ਸਾਹਿਤ ਰੂਪ ਨੇ, ਜਿਹਦੇ ਵਿੱਚ ਆਧੁਨਿਕ ਸਾਹਿਤ ਰੂਪ ਵੀ ਆ ਜਾਣਗੇ, ਉਹਨਾਂ ਬਾਰੇ ਪੜ੍ਹਾਂਗੇ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ, ਤਾਂ ਪਲੀਜ਼ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਤਾਂ ਕਿ ਕੋਈ ਹੋਰ ਵੀ ਸਟੂਡੈਂਟ ਇਹਨਾਂ ਵੀਡੀਓਜ਼ ਦਾ ਲਾਹਾ ਲੈ ਕੇ ਆਪਣਾ U G C NET ਦਾ ਪੇਪਰ ਹੈ ਜਿਹੜਾ ਉਹ ਪਾਸ ਕਰ ਸਕੇ। ਬਹੁਤ ਬਹੁਤ ਧੰਨਵਾਦ।